jammukashmir pahalgam ਕੀ ਕੁਛ ਹੋਇਆ ਪਿਛਲੇ ਦਿਨੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਹੈ। ਬਹੁਤ ਹੀ ਮੰਦਭਾਗੀ ਘਟਨਾ ਜਿੰਨੇ ਵੀ ਕਹਿ ਦਈਏ। ਜਦੋਂ ਉਹ ਚੀਜ਼ ਵੇਖੀ ਨਾ ਵੀ ਜਿਨ੍ਹਾਂ ਵਿਚਾਰਿਆਂ ਦਾ ਕਸੂਰ ਹੀ ਕੋਈ ਨਹੀਂ, ਕੋਈ ਆਪਦੇ ਵਿਆਹ ਤੋਂ ਬਾਅਦ ਹਨੀਮੂਨ ਤੇ ਗਿਆ ਹੈ, ਕੋਈ ਵੈਸੇ ਛੁੱਟੀਆਂ ਤੇ ਆਇਆ ਹੈ, ਨਿਰਦੋਸ਼ ਲੋਕ ਜਿਨ੍ਹਾਂ ਨੂੰ ਐਂ ਨਹੀਂ ਯਾਦ ਸੀਗਾ 5 ਮਿੰਟ ਪਹਿਲਾਂ ਵੀ ਆਹ ਕੁਝ ਹੋ ਜਾਊਗਾ ਉੱਥੇ। ਸਾਰੇ ਆਪਦਾ ਵਧੀਆ ਘੁੰਮ ਫਿਰ ਰਹੇ ਸੀਗੇ ਤੇ ਬੜੇ ਸੈਲਾਨੀ ਆ ਜਿਹੜੇ ਆਏ ਸਾਲ ਜਾਂਦੇ ਆ ਉੱਥੇ ਘੁੰਮਣ। ਤੁਸੀਂ ਵੇਖੋ ਵੀ ਇੱਕਦਮ ਬੰਦੇ ਆਉਂਦੇ ਆ ਤੇ ਮਿੰਟ 'ਚ ਕੀ ਕੁਛ ਕਰਕੇ ਚਲੇ ਜਾਂਦੇ ਆ। ਤੇ ਇਹੋ ਜਿਹੀਆਂ ਘਟਨਾਵਾਂ ਦੇਖ ਕੇ ਉਹ ਸਮਾਂ ਯਾਦ ਆ ਜਾਂਦਾ ਹੈ ਜਦੋਂ ਜਲਿਆਂਵਾਲੇ ਬਾਗ 'ਚ ਇਹ ਕੁਛ ਹੋਇਆ ਸੀਗਾ। ਉਦੋਂ ਵੀ ਗੋਰਿਆਂ ਨੇ ਨਿਰਦੋਸ਼ ਲੋਕਾਂ ਨੂੰ ਬਿਨਾਂ ਗੱਲੋਂ ਹੀ ਤੁਹਾਨੂੰ ਪਤਾ ਕੀ ਕੁਛ ਕਰਤਾ ਸੀਗਾ। ਤੇ ਹੁਣ ਵੀ ਕਿਹਾ ਜਾਂਦਾ ਵੀ ਪਹਿਲਾਂ ਧਰਮ ਪੁੱਛਿਆ, ਜੇ ਨਾਨ muslim ਹੈ ਤਾਂ ਉਹਨੂੰ ਮਤਲਬ ਤੁਹਾਨੂੰ ਪਤਾ ਹੀ ਕੀ ਕੁਛ ਕਰਿਆ। ਜ਼ਿਆਦਾ ਖੁੱਲ੍ਹ ਕੇ ਮੈਂ ਤਾਂ ਨਹੀਂ ਬੋਲ ਰਿਹਾ, ਤੁਹਾਨੂੰ ਪਤਾ ਵੀ YouTube ਤੇ ਨਾਲ ਦੀ ਨਾਲ ਹੀ ਵਾਇਲੈਂਸ ਆ ਜਾਂਦੀ ਹੈ। ਤੇ ਪਰ ਐਂ ਆ ਵੀ ਹੁਣ ਜਿਹੜੇ ਉੱਥੋਂ ਦੇ ਲੋਕਲ ਲੋਕ ਆ ਕਸ਼ਮੀਰ, jammukashmir ਦੇ, ਉਹ ਬਹੁਤ ਜ਼ਿਆਦਾ ਉਦੋਂ ਦੇ ਤੁਰੇ ਫਿਰਦੇ ਆ। ਇੱਕ ਨੇ ਤਾਂ ਵਿਚਾਰੇ ਨੇ ਮਤਲਬ ਜਿਹੜੇ ਘੁੰਮਣ ਆਏ ਸੀ ਉਹਨਾਂ ਨੂੰ ਬਚਾਉਣ ਵਾਸਤੇ ਆਪ ਦੁਨੀਆ ਚਲਾ ਗਿਆ। ਤੇ ਹੁਣ ਆਏਂ ਆ ਵੀ ਜਿਹੜਾ ਨਾ ਆਪਣੇ ਕਈ ਮੀਡੀਆ ਇਹੋ ਜਿਹਾ ਜਿਹੜਾ ਮਤਲਬ ਹੁਣ ਬਣਾ ਦੇਣਗੇ hindu ਵਰਸਸ muslim ਦੀ ਲੜਾਈ, ਜੋ ਬਹੁਤ ਗਲਤ ਗੱਲ ਹੈ। ਮੈਂ ਪਹਿਲਾਂ ਵੀ ਇੱਕ video ਬਣਾਈ ਸੀ ਜਿਹ 'ਚ ਮੈਂ ਕਿਹਾ ਸੀਗਾ ਵੀ ਜਿਹੜਾ ਹੁੰਦਾ ਨਾ ਕ੍ਰਿਮੀਨਲ ਬੰਦਾ, ਉਹਦਾ ਕੋਈ ਧਰਮ ਨਹੀਂ ਹੁੰਦਾ, ਉਹਦੀ ਕੋਈ ਜਾਤ ਨਹੀਂ ਹੁੰਦੀ। ਕ੍ਰਿਮੀਨਲ ਕ੍ਰਿਮੀਨਲ ਹੀ ਹੈ, ਉਹਨੇ ਕੁਛ ਨਹੀਂ ਵੇਖਣਾ ਹੁੰਦਾ। ਤੇ ਹੁਣ ਜਿਹੜੀਆਂ video ਉੱਥੇ ਆਉਂਦੀਆਂ ਦੇਖ ਕੇ ਮਨ ਹੀ ਬਲੁੰਦਰ ਰਹਿੰਦਾ ਆ। ਇੱਕ ਫੋਟੋ ਹੁਣ ਵਾਇਰਲ ਹੋ ਰਹੀ ਬਹੁਤ ਦਿਨਾਂ ਦੀ, ਵਿਚਾਰੀ ਇੱਕ ਕੁੜੀ ਆਪਦੇ ਘਰ ਵਾਲੇ ਕੋਲ ਬੈਠੀ ਹੈ, ਕੀ ਬੋਲਣ ਉੱਥੇ ਯਾਰ, ਕੋਈ ਸ਼ਬਦ ਨਹੀਂ। ਪਰ ਜਿਹੜੀ ਆਪਣੀ ਉੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਧੰਨਵਾਦ, ਉਹਨਾਂ ਨੇ ਜਿਹੜੇ ਵੀ ਉੱਥੇ ਲੋਕ ਰੁਕੇ ਹੋਏ ਆ ਜਾਂ ਫਸੇ ਹੋਏ ਆ ਉਹਨਾਂ ਵਾਸਤੇ ਮਤਲਬ ਰਹਿਣ ਦਾ ਇੰਤਜ਼ਾਮ ਕਰਿਆ, ਉਹਨਾਂ ਨੂੰ ਕਿਤੇ ਬਾਹਰ ਅੰਦਰ ਜਾਣਾ ਕਾਰ ਦਾ ਇੰਤਜ਼ਾਮ ਕਰਿਆ ਬਿਲਕੁਲ ਮੁਫਤ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਬਾਕੀ ਇੱਕ ਗੱਲ ਹੋਰ ਆ, ਸ਼ਰਮ ਆਉਣੀ ਚਾਹੀਦੀ ਹੈ ਏਅਰਲਾਈਨਾਂ ਨੂੰ। ਮੈਂ ਨਾਲ ਫੋਟੋ ਵੀ ਅਟੈਚ ਕਰ ਦੂੰਗਾ। ਏਅਰਲਾਈਨਾਂ ਇਹੋ ਜਿਹੇ ਮੌਕੇ ਦੇ ਉੱਤੇ ਵੀ ਪੈਸੇ ਕਮਾ ਰਹੀਆਂ। ਹਾਲਾਂਕਿ ਤੁਹਾਨੂੰ ਹੁਣ ਫ੍ਰੀ ਦੇਣਾ ਚਾਹੀਦਾ ਸੀ ਕੰਮ, ਟਿਕਟਾਂ ਘਟਾਉਣੀਆਂ ਤਾਂ ਕੀ ਸੀ ਵਧਾ ਰਹੇ ਆ। ਜੇ ਤੁਸੀਂ ਉੱਥੋਂ ਬੰਬੇ ਤੱਕ ਜਾਣਾ ਬਾਈ ਜੀ, 35 ਤੋਂ 75 ਹਜ਼ਾਰ ਦੀ ਟਿਕਟ ਹੈ। ਦੇਖੋ ਤੁਸੀਂ, ਸਰਕਾਰ ਨੂੰ ਚਾਹੀਦਾ ਹੈ ਵੀ ਇਹਨਾਂ ਨੂੰ ਤੁਸੀਂ ਮਾੜਾ ਜਿਹਾ ਨਕੇਲ ਕਸੋ ਇਹਨਾਂ ਤੇ। ਇੱਕ ਤਾਂ ਵਿਚਾਰਿਆਂ ਦੇ ਕੋਈ ਪਰਿਵਾਰ ਵਿਚਾਰਿਆਂ ਦਾ ਕਿੱਥੇ ਫਿਰਦਾ, ਕਈਆਂ ਦਾ ਕਿੱਥੇ ਫਿਰਦਾ, ਉੱਥੋਂ ਤੁਸੀਂ ਰੁਪਈਏ ਕਮਾਈ ਜਾਂਦੇ ਹੋ ਯਾਰ, ਨਾਲ ਤਾਂ ਕੀ ਖੜਨਾ ਦੁੱਖ ਦੀ ਘੜੀ 'ਚ। ਇਹੋ ਜਿਹੇ ਲੋਕ ਆ ਤੁਸੀਂ ਵੇਖੋ ਹੁਣ। ਤੇ ਯਾਰ ਉਹ ਬੱਚਿਆਂ ਦੀਆਂ ਆਵਾਜ਼ਾਂ, ਉਹ ਬੁੜੀਆਂ ਦੀਆਂ ਆਵਾਜ਼ਾਂ, ਉਹ ਗੱਲ ਐ ਵੀ ਪਾਰਕ ਇੱਕ ਤੇ ਉਹਦੇ ਆਸੇ-ਪਾਸੇ ਗਰਿੱਲਾਂ ਲੱਗੀਆਂ ਹੋਈਆਂ, ਬਾਕੀ ਜੰਗਲ ਹੈ ਤੇ ਛੋਟਾ ਜਿਹਾ ਗੇਟ ਆ ਲੰਘਣ ਨੂੰ, ਮਸਾਂ ਲੋਕ ਲੰਘੇ ਉੱਥੇ ਮਸਾਂ। ਲੋਕ ਇੰਨਾ ਜ਼ਿਆਦਾ ਡਰ ਚੁੱਕੇ ਸੀ, ਜਿਹੜੀ ਆਪਣੀ indianarmy ਹੈ ਉਹਨਾਂ ਤੋਂ ਵੀ ਮਤਲਬ ਸਹਿਮ ਗਏ ਸੀ ਕਿਤੇ ਉਹ ਨਾ ਹੋਣ। ਫਿਰ ਉਹਨਾਂ ਨੇ ਦੱਸਿਆ ਭਾਈ ਅਸੀਂ ਤਾਂ indianarmy ਤੁਹਾਡੀ ਮਦਦ ਵਾਸਤੇ ਆਏ ਹਾਂ। ਧੰਨਵਾਦ ਹੈ indianarmy ਦਾ। ਤੇ ਬਾਕੀ ਜਿਹੜੇ ਉੱਥੋਂ ਦੇ ਲੋਕ ਹੈ ਉਹ ਬਹੁਤ ਜ਼ਿਆਦਾ ਰੋ ਰਹੇ ਹੈ, ਕਿਉਂਕਿ ਉਹ ਆਪ ਕਹਿ ਰਹੇ ਵੀ ਜਿਹੜਾ ਇੱਥੇ ਸਾਡੇ ਘੁੰਮਣ ਆਉਂਦਾ ਹੈ, ਸਾਡੀ ਰੋਜੀ ਰੋਟੀ ਹੈ ਇਹ। ਸਾਡੇ ਕੋਲ ਆਏ ਸਾਲ ਇੰਨੇ ਲੋਕ ਘੁੰਮਣ ਆਉਂਦੇ ਆ, ਸਾਨੂੰ ਰੁਜ਼ਗਾਰ ਮਿਲਦਾ ਇੱਥੋਂ।
ਸਾਰਾ ਸਾਡਾ ਜਿਹੜਾ ਸ਼ਹਿਰ ਆ ਦੇ ਉਹ ਸਾਰਾ ਚੱਲਦਾ ਹੀ ਇਹਨਾਂ ਦੇ ਘੁੰਮਣ ਵਾਲਿਆਂ ਸਿਰ ਤੇ ਹੈ। ਹੁਣ ਦੁਬਈ ਹੈ ਜਿਵੇਂ, ਦੁਬਈ 'ਚ ਹੁਣ ਕਮਾਈ ਕਾਹਦੀ ਉਹਨਾਂ ਨੂੰ? ਟੈਕਸ ਤਾਂ ਬਹੁਤ ਘੱਟ ਲੈਂਦੇ ਆ, ਕਮਾਈ ਸਾਰੀ ਘੁੰਮਣ ਕਰਕੇ ਹੈ। ਤੇ ਐਂ ਹਰੇਕ ਜਿਹੜਾ ਹਿਮਾਚਲ ਹੁੰਦਾ ਜਾਂ ਕੋਈ ਹੋਰ ਲਾ ਲਓ ਸਟੇਟ ਜਿੱਥੇ ਮਤਲਬ ਘੁੰਮਣ ਨੂੰ ਜਗ੍ਹਾ ਬਣੀਆਂ ਹੋਈਆਂ, ਸਾਰਿਆਂ ਨੂੰ ਸਭ ਤੋਂ ਵੱਧ ਕਮਾਈ tourist ਹੁੰਦੀ ਹੈ। ਤੇ ਉਹ ਵਿਚਾਰੇ ਉਦੋਂ ਦੇ ਉਹ ਤਾਂ ਕਰੀ ਜਾਂਦੇ ਆ ਵੀ ਕਹਿੰਦੇ ਵੀ ਸਾਡਾ ਜਿਹੜਾ ਭਾਰਤ ਮਹਾਨ ਹੈ, ਅਸੀਂ ਹਿੰਦੁਸਤਾਨੀ ਹੈ, ਭਾਰਤੀ ਹੈ, ਤੇ ਸਾਡਾ ਕਿਸੇ ਨਾਲ ਕੋਈ ਲੱਖਾ ਨੀਗਾ। ਡਰਦੇ ਆ ਵਿਚਾਰੇ, ਉਹਨਾਂ ਨੂੰ ਵੀ ਆਏਂ ਆ ਯਾਰ ਵੀ ਕਿਤੇ ਉਹੀ ਕੰਮ ਨਾ ਕਰ ਦੇਣ hindu muslim ਵਾਲਾ। ਪਰ ਸਭ ਤੋਂ ਵੱਧ ਜੇ ਸਾਥ ਦਿੱਤਾ ਤਾਂ ਉੱਥੋਂ ਦੇ ਲੋਕਾਂ ਨੇ ਦਿੱਤਾ। ਤੇ ਉਹ ਵਿਚਾਰੇ ਯਾਰ ਬਹੁਤ, ਤੁਸੀਂ ਸ਼ਕਲਾਂ ਵੇਖੋ ਉਹਨਾਂ ਦੀਆਂ, ਤੁਹਾਨੂੰ ਪਤਾ ਲੱਗੂ ਅੰਦਰੋਂ ਕਿੰਨੇ ਜ਼ਿਆਦਾ ਦੁਖੀ ਹੈ। ਕੈਂਡਲ ਮਾਰਚ ਕੱਢ ਰਹੇ ਆ ਵਿਚਾਰੇ ਉਹ। ਉਹ ਤਾਂ ਕਹਿੰਦੇ ਵੀ ਨਿਰਦੋਸ਼ ਲੋਕਾਂ ਦਾ ਕੀ ਦੋਸ਼ ਸੀਗਾ ਜਿਨ੍ਹਾਂ ਨੂੰ ਤੁਸੀਂ ਆਹ ਕੰਮ ਕਰਿਆ। ਤੇ ਹੁਣ ਉਮੀਦ ਆ ਵੀ ਭਾਰਤ ਸਰਕਾਰ ਵੀ ਐਕਸ਼ਨ ਚ ਆਊਗੀ। ਤੇ ਆਹਦੇ ਆ ਵੈਸੇ ਤਾਂ ਦੋ ਤਿੰਨ ਤਾਂ ਰੋੜ੍ਹ ਤੇ, ਬਾਕੀ ਪਰਮਾਤਮਾ ਮਿਹਰ ਕਰੇ ਉਹ ਵੀ ਛੇਤੀ ਨਾ ਕਿਤੇ ਆ ਜਾਣਗੇ ਲਪੇਟ 'ਚ। ਪਤਾ ਨਹੀਂ ਇਹਨਾਂ ਦੇ ਦਿਮਾਗ ਕੱਢ ਲਏ ਜਾਂਦੇ ਆ ਜਿਹੜੇ ਆਉਂਦੇ ਨਾ ਹਮਲੇ ਕਰਨ ਇਹ, ਤੇ ਇਹਨਾਂ ਨੂੰ ਪਤਾ ਇਹਨਾਂ ਦਾ ਬ੍ਰੇਨ ਵਾਸ਼ ਕਰਿਆ ਜਾਂਦਾ ਚੰਗੀ ਤਰ੍ਹਾਂ। ਇਹਨਾਂ ਨੂੰ ਦੱਸਿਆ ਜਾਂਦਾ ਵੀ ਇਹੀ ਧਰਮ ਹੈ, ਇਹ ਤੋਂ ਬਿਨਾਂ ਹੋਰ ਕੋਈ ਨਹੀਂ ਦੁਨੀਆ ਤੇ, ਫਲਾਨਾ, ਤੁਹਾਨੂੰ ਆਹ ਕੁਛ ਮਿਲੂਗਾ ਬਾਅਦ 'ਚ, ਤੁਹਾਨੂੰ ਆਹ ਕੁਛ ਮਿਲੂਗਾ। ਇੰਨਾ ਜ਼ਿਆਦਾ ਇਹਨਾਂ ਨੂੰ ਗੁੰਮਰਾਹ ਕਰਿਆ ਜਾਂਦਾ, ਤੁਸੀਂ ਸੋਚ ਨਹੀਂ ਸਕਦੇ। ਐਡੇ ਲੋਲੇ ਤੇ ਜਾਹਿਲ ਲੋਕ ਹੁੰਦੇ ਆ ਇਹ। ਕੋਈ ਨਹੀਂ, ਪਰਮਾਤਮਾ ਦੇਂਦਾ ਹੈ, ਇਹਨਾਂ ਨੂੰ ਇਹਨਾਂ ਦੇ ਕੀਤੇ ਸਜ਼ਾ ਮਿਲੂਗੀ। ਤੇ ਮੈਂ ਤਾਂ ਇਹੀ ਤੁਹਾਡੇ ਅੱਗੇ ਬੇਨਤੀ ਕਰਦਾ ਵੀ ਚਲੋ, ਉਮੀਦ ਹੈ ਵੀ ਹੁਣ ਜਿਹੜੇ ਆਪਣੇ ਜਿੰਨੇ ਵੀ ਭਾਰਤੀ ਹੈ ਸਾਰੇ, ਸਾਰੇ hindu, muslim, sikh, isai ਸਾਰੇ ਭਰਾ ਹੈ, ਤੇ ਕਿਸੇ ਗਲਤ ਬੰਦੇ ਕਰਕੇ ਸਾਰਿਆਂ ਨੂੰ ਟਾਰਗੇਟ ਕਰਨਾ ਬਹੁਤ ਗਲਤ ਗੱਲ ਹੈ। ਸਾਰਿਆਂ 'ਚ ਪਿਆਰ ਬਣਾ ਕੇ ਰੱਖੋ। ਕੋਈ ਨਹੀਂ, ਉਹ ਜਿਹੜਾ ਬੰਦਾ ਗਲਤ ਹੈਗਾ ਉਹਨੂੰ ਸਜ਼ਾ ਪਰਮਾਤਮਾ ਵੀ ਦੇਊਗਾ, ਆਪਣੀ indianarmy ਵੀ ਦੇਊਗੀ। ਤੇ ਬਸ ਐਂ ਆ ਵੀ ਉਹਦੇ ਕਰਕੇ ਜਿਹੜੇ ਵਿਚਾਰੇ ਉੱਥੋਂ ਦੇ ਲੋਕ ਆ, ਲੋਕਲ ਵਸਨੀਕ ਹੈ, ਉਹਨਾਂ ਨੂੰ ਟਾਰਗੇਟ ਨਾ ਕਰਿਆ ਜਾਵੇ। ਤੇ ਬਾਕੀ ਪਰਮਾਤਮਾ ਮਿਹਰ ਕਰੇ ਸਾਰਿਆਂ ਤੇ।